ਰਗੜੇ ਜੀ ਖਨੌਰੀ ਬਾਡਰ ਤੇ ਸ਼ਹੀਦੇ ਸਿੰਘਾਂ ਵੱਲੋਂ ਬਾਬਾ ਜੀ ਹੋਣਾਂ ਦੇ ਜੋ ਵੀ ਚੜ੍ਹਦੀ ਕਲਾ ਦੇ ਵਿੱਚ ਜੀ ਵੇਖੋ ਸ਼ਰਦਾਈਆਂ ਰਗੜੀਆਂ ਜਾ ਰਹੀਆਂ ਜੀ ਤੇ ਜਿਹੜੀ ਠੰਡੀ ਰਵੇ। ਹਾਂਜੀ, ਤੇ ਬਾਬਾ ਜੀ ਕਿਵੇਂ ਚੱਲ ਰਹੇ ਬਾਬਾ ਜੀ ਦੇ ਲੰਗਰ ਜੀ?
ਚੜ੍ਹਦੀ ਕਲਾ ਜੀ।
ਕਿਰਪਾ ਜੀ, ਲੱਗ ਰਹੇ ਆ ਰਗੜੇ ਜੀ?
ਹਾਂਜੀ, ਲੱਗ ਰਹੇ ਆ ਰਗੜੇ
ਜੀ। ਹਾਂਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਬਾਬਾ ਜੀ ਪਾਈਆਂ ਜਾਂਦੀਆਂ?
ਇਹ ਜੀ ਭਾਈ ਬਦਾਮ, ਖਸਖਸ, ਛੋਟੀ ਇਲਾਇਚੀ, ਆਪਣੇ ਕਾਲੀਆਂ ਮਿਰਚਾਂ, ਮਗਜ਼, ਇਹਦੀ ਠੰਡਿਆਈ ਬਣਾਉਂਦੇ ਆ ਭਾਈ।
ਵਾਹ ਜੀ ਵਾਹ।
ਬਾਬਿਆਂ ਦੀ ਰਗੜਾ।
ਛਕਦੇ।
ਹਾਂਜੀ।
ਵਾਹ ਜੀ ਵਾਹ, ਬੜੀ ਤਕੜੀ ਗੱਲ ਹੈ ਜੀ।
ਹਾਂਜੀ, ਚੜ੍ਹਦੀ।
ਤੇ ਪੜਾਅ ਵੀ ਬਾਬਾ ਜੀ ਹੋਣਾਂ ਦੇ ਪੂਰੇ ਕਰਾਏ ਨਹੀਂ ਗੱਲ, ਵੀ ਠੋਕ ਕੇ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਆ ਵੀ ਮੋਰਚਾ ਚੜ੍ਹਦੀ ਕਲਾ ਦੇ ਵਿੱਚ। ਹੋਰ ਜੀ?
ਠੀਕ ਹੈ ਜੀ।
ਤੇ ਆਜੋ ਬਾਬਾ ਜੀ ਹੋਣਾਂ ਦੇ ਨਾਲ ਕਰਦੇ ਆਂ ਦੋ ਬਚਨ, ਆਜੋ ਕਰਾਂ। ਅੱਲਾ,
ਚੱਪਲਾਂ ਲਾਹ ਕੇ।
ਇੱਥੇ ਲਾ ਲਈਏ। ਆਜੋ ਬਾਬਾ ਜੀ ਹੋਣੀ ਇੱਧਰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹ ਜੀ ਵਾਹ। ਹਾਂਜੀ ਬਾਬਾ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ ਕਿ ਮੋਰਚਾ ਕਿਵੇਂ ਚੜ੍ਹਦੀ ਕਲਾ ਚ ਆ, ਕੀ ਕਹਿਣਾ?
ਮੋਰਚਾ ਅੱਗੇ ਨਾਲੋਂ ਚੜ੍ਹਦੀ ਕਲਾ ਦੇ ਵਿੱਚ ਵਾ।
ਹਾਂਜੀ।
ਪੂਰੀ ਗਹਿਮੋ ਗਹਿਮ ਆ, ਸੰਗਤ ਬਹੁਤ ਜ਼ਿਆਦੀ ਲੱਖਾਂ ਦੇ ਕਤਾਰ ਦੇ ਵਿੱਚ ਆ ਰਹੀ ਆ।
ਹਾਂਜੀ, ਹਾਂਜੀ।
ਤੇ ਸੰਗਤਾਂ ਦਾ ਬੜਾ ਸਹਿਯੋਗ ਵਾ ਤੇ ਬੜੀ ਚੜ੍ਹਦੀ ਕਲਾ ਨਾਲ ਸੰਘਰਸ਼ ਚੱਲਣ ਡਿਆ ਵਾ।
ਤੇ ਆਪਣੇ ਵੱਲੋਂ ਸੇਵਾ ਰਗੜਿਆਂ ਰੁਗੜਿਆਂ ਦੀ ਸੰਗਤਾਂ ਨੂੰ ਸ਼ਰਦਾਈਆਂ ਦੀਆਂ ਪਿਆਈ।
ਹਾਂਜੀ, ਹਾਂਜੀ, ਇਹ ਤਰਨਾ ਦਲ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕੀਤੀ।
ਵਾਹ ਜੀ ਵਾਹ।
ਉਹਨਾਂ ਵੱਲੋਂ ਕਪੂਰਥਲਾ ਡਿਸਟ੍ਰਿਕਟ ਪਿੰਡ ਰਤੜੇ ਤੋਂ ਜੋ ਹਰ ਇੱਕ ਮੋਰਚਿਆਂ ਦੇ ਵਿੱਚ ਅੱਗੇ ਹੋ ਕੇ, ਆਗੂ ਹੋ ਕੇ ਜੋ ਮੋਰਚਿਆਂ ਦਾ ਸੰਘਰਸ਼ ਕਰ ਰਹੇ ਆ। ਜਿੱਦਾਂ ਬਰਗਾੜੀ ਮੋਰਚਾ ਹੋ ਗਿਆ, ਸਿੰਘੂ ਬਾਰਡਰ ਦੇ ਉੱਤੇ ਆਪਾਂ ਕਿੰਨਾ ਚਿਰ ਬੈਠੇ ਰਹੇ ਮੋਰਚਾ ਲਾ ਕੇ ਦਿੱਲੀ।
ਬਾਬਾ ਜੀ, ਦਿੱਲੀ ਕਿੰਨਾ ਚਿਰ ਰਹੇ ਤੁਸੀਂ?
ਅਸੀਂ 13 ਮਹੀਨੇ 10 ਦਿਨ।
ਅੱਛਾ ਜੀ।
ਹਾਂਜੀ।
ਤੇ ਕਿਹੜੀ ਜਗ੍ਹਾ ਪੜਾਅ ਸੀ ਬਾਬਾ ਜੀ?
ਆਪਣਾ ਸਿੰਘੂ ਬਾਰਡਰ ਦੇ ਉੱਤੇ ਸੀਗਾ, ਪਰਾਂ ਸਿੰਘੂ ਬਾਰਡਰ ਹਾਂਜੀ।
ਅੱਗੇ ਸਿਰੇ ਤੇ ਜਾ ਕੇ? ਸਟੇਜ ਵੱਲ ਨੂੰ?
ਨਹੀਂ, ਸਟੇਜ ਤੋਂ ਪਿੱਛੇ ਸੀਗਾ।
ਪਿੱਛੇ ਥੋੜ੍ਹਾ ਜਿਹਾ ਜੀ। ਹਾਂਜੀ, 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 ਬਿਲਕੁਲ ਜੀ।
ਹਾਂਜੀ।
ਸਟੇਜ ਦੇ ਨੇੜੇ ਬਾਬਾ ਜੀ।
ਕੌਮੀ ਇਨਸਾਫ ਮੋਰਚੇ ਦੇ ਵਿੱਚ ਚੰਡੀਗੜ੍ਹ, ਉੱਥੇ ਵੀ ਆਪਣਾ ਚੱਲਣ ਡਿਆ ਪਹਿਰਾ। ਜਦੋਂ ਦਾ ਮੋਰਚਾ ਲੱਗਾ, 1 ਸਾਲ ਤੇ ਕੁਝ ਮਹੀਨੇ ਹੋ ਗਏ ਆ, ਓਦਾਂ ਹੀ ਜਾਰੀ ਆ ਤੇ ਮੋਰਚਾ ਚੱਲਣ ਡਿਆ।
ਤੇ ਕੀ ਸੰਗਤਾਂ ਨੂੰ ਕਹਿਣਾ ਚਾਹੁੰਦੇ ਆ ਜੀ?
ਸੰਗਤਾਂ ਨੂੰ ਇਹੋ ਅਪੀਲ ਆ ਵੀ ਵੱਧ ਚੜ੍ਹ ਕੇ ਆਓ। ਅੱਜ ਭਾਈ ਸੁੱਖ ਕਰਨਜੀਤ ਸਿੰਘ ਦੀ ਸ਼ੁਭਕਰਨ ਦੀ ਅੱਜ ਬਰਸੀ ਆ।
ਸ਼ੁਭਕਰਨ ਜੀ। ਹਾਂਜੀ, ਹਾਂਜੀ।
ਬਹੁਤ ਸੰਗਤਾਂ ਉੱਧਰ ਵੀ ਗਈਆਂ। ਜੀ, ਤੇ ਸੰਗਤਾਂ ਨੂੰ ਇਹੋ ਬੇਨਤੀ ਆ ਵੀ ਆਪਾਂ ਉਹਦੀ ਸੱਚੀ ਸੁੱਚੀ ਸ਼ਰਧਾਂਜਲੀ ਆ, ਉਹਨੇ ਸ਼ਹੀਦੀ ਆਪਣੀ ਦਿੱਤੀ ਆ। ਆਪਾਂ ਜਿੰਨਾ ਚਿਰ ਉਹ ਸ਼ਹੀਦੀ ਦਾ ਬਦਲਾ ਨਹੀਂ ਲੈ ਲੈਂਦੇ, ਸਰਕਾਰਾਂ ਕੋਲੋਂ ਸਭ ਹੱਕ ਨਹੀਂ ਆਪਣੇ ਲੈ ਲੈਂਦੇ, ਜਿਹੜੇ ਹੱਕਾਂ ਕਰਕੇ ਬੈਠੇ ਆ।
ਜੀ, ਜੀ।
ਤੇ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਪਾਰਟੀ ਬਾਜ਼ੀ ਤੋਂ ਛੱਡ ਕੇ, ਹੋਰ ਨੁਮਾਇੰਦਿਆਂ ਨੂੰ ਛੱਡ ਕੇ ਤੇ ਇੱਥੇ ਸਾਰੇ ਜਾਣੇ ਜਿਹੜੇ ਇਕੱਤਰ ਹੋਈਏ।
ਬਿਲਕੁਲ ਜੀ।
ਤੇ ਆਣ ਕੇ ਆਪਾਂ ਜਿਹੜਾ ਇਹ ਸਰਕਾਰਾਂ ਦਾ ਦਬਾਅ ਪਾ ਸਕੀਏ ਆਪਣੇ ਇਕੱਠ ਦੇ ਨਾਲ ਹੀ ਸਰਕਾਰਾਂ ਦਾ ਜਿਹੜਾ, ਸਰਕਾਰਾਂ ਤਾਂ ਅੱਗੇ ਡਰੀਆਂ ਪਈਆਂ ਵਾ।
ਬਿਲਕੁਲ ਜੀ, ਬਿਲਕੁਲ।
ਬਾਕੀ ਗੱਲ ਇਹ ਆ ਵੀ ਜਿੰਨਾ ਆਪਣਾ ਇਕੱਠ ਹੋਊਗਾ, ਉਹਦੇ ਵਿੱਚ ਸੰਗਤਾਂ ਦੇ ਨਾਲ ਜਿਹੜਾ ਬੈਠ ਕੇ ਜਿਹੜੇ ਸਾਰੇ ਵਜਨ ਬਲਾਸ ਹੋਣਗੇ ਤੇ ਸਰਕਾਰਾਂ ਨੂੰ ਦਬਾਅ ਪਾ ਕੇ ਤੇ ਜਿਹੜਾ ਆਪਾਂ ਆਪਦੀਆਂ ਮੰਗਾਂ ਲੈ ਸਕੀਏ। ਵਾਹਿਗੁਰੂ ਵਾਹਿਗੁਰੂ
ਜੀ ਕਾ ਖਾਲਸਾ, ਤੇ ਵਾਹ ਜੀ ਵਾਹ, ਬੜੀ ਵਧੀਆ ਗੱਲ ਬਾਬਾ ਜੀ ਉਹਨਾਂ ਨੇ ਜਾਣਕਾਰੀ ਦਿੱਤੀ ਸੀ ਵੀ ਦਿੱਲੀ ਮੋਰਚੇ ਦੇ ਵਿੱਚ ਵੀ ਪੂਰਾ ਸਹਿਯੋਗ ਰਿਹਾ ਜੀ ਤੇ ਇੱਥੇ ਵੀ ਪੜਾ ਗੱਡੇ ਹੋਏ ਜੀ।
ਖਾਲਸਾ ਪਾਣੀ ਛਕ ਲਓ।
ਤੇ ਹਰ ਇੱਕ ਨੂੰ
ਬਾਬਾ ਹੈਗਾ ਚੌਕੀ।
ਵੇਖੋ ਜੀ।
ਛਕ ਲਓ, ਦੇਗਾਂ ਵੀ ਚੱਲਦੇ ਆ।
ਬਾਬਾ।
ਆਹੋ, ਦੇਗਾਂ ਛਕ ਲਓ।
ਠੀਕ ਹੈ ਜੀ, ਤੇ ਪੂਰੇ ਮੋਰਚੇ ਗੱਡੇ ਹੋਏ ਜੀ ਤੇ ਟਰਾਲੀਆਂ ਵੇਖੋ। ਠੀਕ ਆ ਬਾਬਾ ਜੀ। ਤੇ ਆਹ ਦੇਖੋ ਬਾਬਾ ਜੀ ਉਹਨਾਂ ਦੇ ਮੋਰਚੇ ਲੱਗੇ ਜੀ, ਘੋੜੇ ਘਾੜੇ ਸਾਰਾ ਕੁਝ ਕਰਾ ਇੱਧਰ ਵਰਤਾਏ ਜਾ ਰਹੇ ਆ ਜੀ ਤੇ ਸੰਗਤਾਂ ਜਾ ਰਹੀਆਂ ਜੀ। ਠੀਕ ਆ ਬਾਈ ਜੀ, ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ ਕਰੋ ਸਬਸਕ੍ਰਾਈਬ ਜੀ। ਧੰਨਵਾਦ ਜੀ।